ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਅਮਨਦੀਪ ਸਿੰਘ ਆਹਲੂਵਾਲੀਆ ਜੀ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਆਹਲੂਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you so much. ਸੋ ਅੱਜ ਕੱਲ ਦੀਵਾਲੀ ਫੈਸਟੀਵਲ ਦੇ ਦਿਨ ਨੇ, ਸਟੂਡੈਂਟਸ ਥੋੜੇ ਜਿਹੇ ਅੱਜ ਕੱਲ ਆਕੂਪਾਈਡ ਵੀ ਰਹਿੰਦੇ ਨੇ। ਸੋ ਅੱਜ ਤੋਂ ਬਾਅਦ ਅਸੀਂ ਜਿਹੜੇ ਸਾਡੇ ਲਾਈਵ ਸ਼ੋਅ ਹੈ, ਉਹ ਵਿਸ਼ਵਕਰਮਾ ਦਿਵਸ ਤੋਂ ਬਾਅਦ ਆਪਾਂ ਰੈਗੂਲਰ ਕਰਾਂਗੇ। ਤਿੰਨ ਤੀਹ ਦਾ Time ਅਸੀਂ ਬਿਲਕੁਲ ਰੈਗੂਲਰ ਕਰਾਂਗੇ, ਤਾਂ ਕਿ ਮੈਕਸਿਮਮ ਸਟੂਡੈਂਟਸ ਨੇ ਜਿਹੜੇ, ਮੈਂ ਚਾਹੂੰਗਾ ਕਿ ਉਹ ਅਮਨਦੀਪ ਜੀ ਤੋਂ ਉਹ ਬੈਨੀਫਿਟ ਲੈ ਸਕਣ, ਉਹਨਾਂ ਦੇ ਜ਼ਿਹਨ 'ਚ ਜਿਹੜੇ ਵੀ ਸਵਾਲ ਨੇ ਉਹ ਪੁੱਛ ਸਕਣ।
ਜੀ
ਅਮਨਦੀਪ ਜੀ, ਮੈਂ Australia, ਯੂਕੇ, Canada, ਥੋੜੇ ਥੋੜੇ ਸਵਾਲ ਮੇਰੇ ਜ਼ਿਹਨ 'ਚ ਬੜੇ ਇੰਪੋਰਟੈਂਟ ਨੇ, ਮੈਂ ਚਾਹੂੰਗਾ ਅਸੀਂ ਇਹਨਾਂ ਤੋਂ ਗੱਲ ਸ਼ੁਰੂ ਕਰਾਂਗੇ।
ਜੀ
ਔਰ ਸਟੂਡੈਂਟ ਸਾਰੇ, ਭਾਵੇਂ ਤੁਸੀਂ Australia ਦੇ ਲਈ ਇੰਟਰਸਟਿਡ ਹੋ, ਤੁਸੀਂ ਯੂਕੇ ਬਾਰੇ ਸੋਚ ਰਹੇ ਹੋ, ਤੁਸੀਂ ਯੂ ਐਸ ਏ ਬਾਰੇ ਸੋਚ ਰਹੇ ਹੋ, Canada ਬਾਰੇ ਸੋਚ ਰਹੇ ਹੋ, ਤੇ ਤੁਸੀਂ ਕੁਐਸਚਨ ਆਪਣਾ ਪੁੱਛ ਸਕਦੇ ਹੋ ਇਸ ਵਕਤ ਚੈਟ ਦੇ ਵਿੱਚ। ਤੁਸੀਂ ਕਾਲ ਕਰ ਸਕਦੇ ਹੋ ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਜ਼ੀਰੋ ਚਾਰ ਇੱਕ ਦੋ। ਜਿਹੜੇ ਵੀ ਸਟੂਡੈਂਟ ਕਾਲ ਕਰਦੇ ਨੇ, ਲੈਂਡਮਾਰਕ ਦੀ ਟੀਮ ਆਹਲੂਵਾਲੀਆ ਸਾਹਿਬ ਦੇ ਨਾਲ ਉਹਨਾਂ ਨੂੰ Direct ਕਨੈਕਟ ਕਰਦੀ ਹੈ। ਸੋ ਜੇ ਤੁਸੀਂ ਹੁਣ ਵੀ ਕਾਲ ਕਰੋਗੇ ਤੇ ਤੁਸੀਂ ਸਿੱਧੇ ਤੌਰ ਦੇ ਉੱਤੇ ਗੱਲ ਕਰ ਸਕੋਗੇ ਅਮਨ ਜੀ ਦੇ ਨਾਲ। ਔਰ ਬਾਅਦ ਦੇ ਵਿੱਚ ਵੀ ਅਗਰ ਤੁਸੀਂ ਕਾਲ ਕਰਦੇ ਹੋ ਤੇ ਤੁਸੀਂ ਟੀਮ ਨੂੰ ਕਹੋ ਕਿ ਤੁਸੀਂ ਅਮਨਦੀਪ ਸਰ ਦੇ ਨਾਲ ਗੱਲ ਕਰਨੀ ਹੈ, ਤੇ ਤੁਹਾਨੂੰ ਕਨੈਕਟ ਕਰਾਇਆ ਜਾਏਗਾ। ਪਿਛਲੇ ਦਿਨਾਂ ਦੇ ਵਿੱਚ ਵੀ ਅਮਨਦੀਪ ਜੀ, ਕਈ ਸਟੂਡੈਂਟਸ ਨੇ ਆਪਾਂ ਨੂੰ ਸਵਾਲ ਕੀਤੇ ਸੀ, ਕੀ ਉਹ ਸਟੂਡੈਂਟ ਕਨੈਕਟ ਹੋਏ ਨੇ ਤੁਹਾਡੇ ਨਾਲ?
ਹਾਂਜੀ, ਬਿਲਕੁਲ, ਮੇਰੇ ਬੱਚ ਮੇਰੇ ਨਾਲ ਕਾਫੀ ਬੱਚਿਆਂ ਨੇ ਗੱਲਬਾਤ ਕੀਤੀ ਹੈ ਤੇ ਫੋਨ ਦੇ ਉੱਤੇ ਹੀ ਕਾਫੀ ਬੱਚਿਆਂ ਦੇ ਪ੍ਰੋਬਲਮਸ ਜਿਹੜੇ ਸੀ ਆਪਾਂ ਸੋਲਵ ਕਰਕੇ ਉਹਨਾਂ ਦਾ ਪ੍ਰੋਸੈਸ ਜਿਹੜਾ ਆ ਸਮੂਥਲੀ ਸ਼ੁਰੂ ਕਰਵਾ ਦਿੱਤਾ ਹੈ। So yes, all of them, in fact ਸਾਰੇ ਕਨੈਕਟ ਕਰ ਰਹੇ ਨੇ।
ਚਲੋ, ਸਾਰੇ ਕਰ ਰਹੇ ਨੇ। ਚਲੋ, ਇਹ ਬਹੁਤ ਚੰਗੀ ਗੱਲ ਹੈ, ਕਿਉਂਕਿ ਆਮ ਤੌਰ ਤੇ ਨਾ ਜੀ ਅੱਜ ਕੱਲ੍ਹ ਸਟੂਡੈਂਟਸ ਇਹ ਸੋਚਦੇ ਨੇ ਕਿ ਜਦੋਂ ਅਸੀਂ ਕਾਲ ਕਰਦੇ ਹਾਂ, ਕਿਉਂਕਿ ਕਾਲ ਸੈਂਟਰ ਨੇ ਸਾਰੀਆਂ ਕੰਪਨੀਆਂ 'ਚ ਔਰ ਸਾਰੀਆਂ ਕੰਪਨੀਆਂ 'ਚ ਸਟਾਫ ਹੈ, ਸਟੂਡੈਂਟਸ ਨੂੰ ਲੱਗਦਾ ਹੈ ਕਿ ਜਦੋਂ ਅਸੀਂ ਕਾਲ ਕਰਦੇ ਹਾਂ ਤੇ ਸਾਡੀ ਕਾਲ ਹੈ ਜਿਹੜੀ ਉਹ ਤੁਹਾਡੇ ਤੱਕ ਨਹੀਂ ਕਨੈਕਟ ਹੁੰਦੀ, ਤੇ ਉਹ ਕਈ ਵਾਰੀ ਰਿਸੈਪਸ਼ਨ ਤੋਂ ਜਾਂ ਕਾਲ ਸੈਂਟਰ 'ਚ ਹੀ ਉਹ ਆਪਣੇ ਲੈਵਲ ਤੇ ਗੱਲ ਕਰਕੇ ਖਤਮ ਕਰ ਦਿੰਦੇ ਨੇ। ਸਟੂਡੈਂਟ ਆਪਣੇ ਆਪ ਨੂੰ ਕਨਵਿੰਸ ਨਹੀਂ ਕਰ ਪਾਉਂਦਾ, ਉਹਨੂੰ ਲੱਗਦਾ ਕਿ ਨਹੀਂ, ਮੈਂ ਚਾਹੁੰਦਾ ਸੀ, ਮੈਨੂੰ ਨਹੀਂ ਮਿਲਿਆ। ਸੋ ਤੁਹਾਡੇ ਨਾਲ ਅਗਰ ਉਹਨਾਂ ਦੀ ਗੱਲ ਹੋਈ ਹੈ ਤੇ ਇਹ ਚੰਗੀ ਗੱਲ ਹੈ, ਇਹ ਇਹ ਬੜੀ ਚੰਗੀ ਗੱਲ ਹੈ।
ਸਰ ਉਹਦੇ ਹਾਂਜੀ ਹਾਂਜੀ ਸਰ, ਉਹਦੇ 'ਚ ਅਸੀਂ ਇਹ ਵੀ ਕਰ ਸਕਦੇ ਹਾਂ, ਜੇ ਸਾਡੇ ਜੇ ਮੰਨ ਲਓ ਸਾਨੂੰ ਕਾਲ ਕਰਦੇ ਨੇ, ਮੇਰੀ ਟੀਮ 'ਚੋਂ ਕੋਈ ਫੋਨ ਪਿਕ ਕਰਦਾ ਹੈ ਤਾਂ ਉਹ ਸਾਫ਼ ਕਹਿ ਦੇਣ ਮੇਰੀ ਅਮਨਦੀਪ ਜੀ ਨਾਲ ਗੱਲ ਕਰਵਾ ਦਿਓ ਤੇ ਮੈਂ ਡਾਇਰੈਕਟਲੀ ਉਹਨਾਂ ਨਾਲ ਗੱਲ ਕਰੂੰਗਾ।
ਸੋ
ਨਾਰਮਲੀ ਤਾਂ ਮੈਂ ਡਾਇਰੈਕਟਲੀ ਅਵੇਲੇਬਲ ਹੁੰਦਾ ਹੀ ਹਾਂ, ਪਰ ਜੇ ਕੋਈ ਕਾਲ ਪਿਕ ਵੀ ਕਰਦਾ ਤੇ ਮੇਰੇ ਨਾਲ ਡਾਇਰੈਕਟਲੀ ਗੱਲ ਕਰਨ 'ਚ ਕੋਈ ਹਰਜ ਨਹੀਂ ਹੈ, ਉਹ ਤੁਹਾਡੇ ਨਾਲ ਮੇਰੀ ਕਾਲ ਕਨੈਕਟ ਕਰਵਾ ਦੇਣਗੇ।
ਬਿਲਕੁਲ ਠੀਕ ਹੈ। ਸੋ ਹੁਣ ਜੇ ਅਸੀਂ ਆਪਾਂ ਗੱਲ ਸ਼ੁਰੂ ਕਰੀਏ ਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਸਰ, ਸਟੂਡੈਂਟਸ Canada ਬਾਰੇ ਵੀ ਵਰੀ ਨੇ, Australia ਬਾਰੇ ਵੀ ਵਰੀ ਨੇ। ਪਹਿਲਾਂ Canada ਤੋਂ ਸ਼ੁਰੂ ਕਰੋ, ਫਿਰ ਆਪਾਂ Australia ਦੀ ਗੱਲ ਵੀ ਕਰਦੇ ਹਾਂ।
ਜੀ ਸਰ, ਵਰੀ ਕਿਸ ਗੱਲ ਨੂੰ ਲੈ ਕੇ ਕਿ Job ਨਹੀਂ ਹੈ, ਵੀਜ਼ਾ ਨਹੀਂ ਹੈ, Offer ਨਹੀਂ ਹੈ?
ਵਰੀ ਇਸ ਗੱਲ ਨੂੰ ਲੈ ਕੇ ਵੀ ਬਣੇਗਾ ਕੀ, ਵੀ ਬਣੇਗਾ ਕੀ। ਸਟੂਡੈਂਟ ਕਨਫਿਊਜ਼ ਨੇ। ਸਟੂਡੈਂਟਸ ਨੂੰ ਕਈ ਕਈਆਂ ਸਟੂਡੈਂਟਸ ਨੂੰ ਲੱਗਦਾ ਹੈ ਵੀ ਪਤਾ ਨਹੀਂ Canada ਹੁਣ ਵੀਜ਼ੇ ਦਊਗਾ, ਨਹੀਂ ਦਊਗਾ। Australia ਲੈਵਲ ਟੂ 'ਚ ਹੋ ਗਿਆ, ਉੱਥੇ ਉਹਨਾਂ ਨੂੰ ਵਰੀ ਇਹ ਹੈ ਵੀ ਪਤਾ ਨਹੀਂ ਸਾਡਾ ਕੀ ਬਣੂਗਾ ਔਰ ਕਨਫਿਊਜ਼ ਨੇ, ਕਿਉਂਕਿ ਅੱਜ ਕੱਲ ਬਹੁਤ ਸਾਰੇ ਏਜੰਟਸ ਨੇ ਜਿਹੜੇ ਕਹਿੰਦੇ ਵੀ ਲੋੜ ਹੀ ਕਿਸੇ ਚੀਜ਼ ਦੀ ਨਹੀਂ, ਆਇਲਟਸ ਦੀ ਵੀ ਨਹੀਂ ਲੋੜ, ਐਦਾਂ ਦੀਆਂ ਗੱਲਾਂ ਬਹੁਤ ਸਾਰੇ ਏਜੰਟਸ, ਮੈਂ ਕਹੂੰਗਾ ਕੰਸਲਟੈਂਟ ਨਹੀਂ, ਏਜੰਟਸ।
ਰਾਈਟ
ਸੋ ਸਟੂਡੈਂਟ ਕਨਫਿਊਜ਼ ਕਿ Australia ਨੂੰ ਫੰਡ ਚਾਹੀਦੇ, ਕਿੰਨੇ ਕੁ ਚਾਹੀਦੇ ਹੈ, ਫੰਡ ਦੀ ਲੋੜ ਹੈ, ਨਹੀਂ ਹੈ।
ਜੀ।
ਹਾਲਾਂਕਿ ਲੋੜ ਤਾਂ ਹੈ, ਪਰ ਉਹ ਦਿਖਾਉਣੇ ਕਿਵੇਂ ਨੇ, I T R ਕਿੰਨੀ ਕੁ ਹੋਵੇ, ਇਹ ਸਾਰੀਆਂ ਗੱਲਾਂ। Canada ਨੂੰ ਲੈ ਕੇ ਵੀ ਲਗਭਗ ਇਹੀ ਗੱਲ ਹੈ ਅਮਨਦੀਪ ਜੀ।
ਸਰ, ਮੈਂ ਨਾ ਤੁਹਾਡੇ ਤੁਹਾਡੇ ਸਵਾਲਾਂ ਦਾ ਜਵਾਬ, ਬਹੁਤ ਇੰਟਰਸਟਿੰਗ ਤੁਸੀਂ ਮੈਨੂੰ ਕੁਐਸਚਨਸ ਪੁੱਟ ਕੀਤੇ, ਮੈਂ ਥੋੜਾ ਜਿਹਾ ਕੋਸ਼ਿਸ਼ ਕਰੂੰਗਾ ਲੀਕ ਤੋਂ ਹਟ ਕੇ ਦਵਾਂ।
ਜੀ ਜੀ ਜੀ
ਤੁਸੀਂ ਤੁਸੀਂ ਖੁਦ ਮੀਡੀਆ ਇੰਡਸਟਰੀ ਦੇ ਵੈਟਰਨ ਹੋ, ਮੈਂ ਖੁਦ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਦੇਖ ਰਿਹਾ ਹਾਂ। ਮੈਂ ਤੁਹਾਨੂੰ ਓਲਡ ਨਹੀਂ ਫੀਲ ਕਰਾਉਣਾ ਚਾਹੁੰਦਾ, ਬਟ ਮੈਂ ਬਚਪਨ ਤੋਂ ਤੁਹਾਨੂੰ ਦੇਖ ਰਿਹਾ ਹਾਂ। ਸੋ ਤੁਹਾਡੇ ਮੂਹਰੇ ਤੁਹਾਡੇ ਮੂਹਰੇ ਸਵਾਲ ਰੱਖਣਾ ਮੇਰੇ ਲਈ ਲਾਹੇਵੰਦ ਨਹੀਂ ਹੋਏਗਾ, ਬਟ ਸਟਿਲ ਤੁਸੀਂ ਮੀਡੀਆ ਚੋਂ, ਤੁਸੀਂ ਆਪ ਮੇਰੇ ਨਾਲ ਸ਼ਾਇਦ ਐਗਰੀ ਕਰੋਗੇ ਕਿ ਨੈਗੇਟਿਵ ਗੱਲ ਜ਼ਿਆਦਾ ਵਿਕਦੀ ਹੈ, ਪੋਜ਼ਿਟਿਵ ਗੱਲ ਘੱਟ ਦਿਖਦੀ ਹੈ, ਨੈਗੇਟਿਵ ਗੱਲ ਜ਼ਿਆਦਾ ਵਿਕਦੀ ਹੈ।
ਨਹੀਂ, ਮੈਂ ਓਲਡ ਹਾਂ। ਹੂੰ
ਇਹੀ ਚੀਜ਼ ਜਿਹੜੀ ਹੈ ਨਾ ਇਸ Time ਦੇ ਉੱਤੇ ਸਾਡੀ ਇੰਡਸਟਰੀ 'ਚ ਹੋ ਰਹੀ ਹੈ। ਐਂਡ ਇਹਨੂੰ ਦੇਖਣ ਦੇ ਦੋ ਨਜ਼ਰੀਏ ਆ। ਇੱਕ, ਜੇ ਚੀਜ਼ ਬਹੁਤ ਸੁਖਾਲੀ ਮਿਲ ਜਵੇ ਜਾਂ ਇੱਕ ਚੀਜ਼ ਬਹੁਤ ਮਹਿੰਗੀ ਮਿਲੇ। ਜੋ ਇੱਕ ਮੈਂਟਲ you know blockage ਹੈਗੀ ਆ ਸਾਡੀ ਐਜ਼ ਐਨ ਇੰਡੀਵਿਜੂਅਲ, ਜੇ ਮੈਂ ਕਿਸੇ ਦੁਕਾਨ ਤੇ ਕੱਪੜਾ ਲੈਣ ਚੱਲ ਜਾਵਾਂ ਤੇ ਮੈਨੂੰ ਮੈਨੂੰ ਬੰਦਾ ਕਹਿ ਦੇਵੇ ਜੀ ਪੰਜ ਹਜ਼ਾਰ ਦੀ ਸ਼ਰਟ ਆ, ਤੇ ਮੈਨੂੰ ਇਦਾਂ ਲੱਗੇਗਾ ਪਤਾ ਨਹੀਂ ਚੰਗੀ ਹੋਏਗੀ। ਜੇ ਮੈਨੂੰ ਕੋਈ ਬੰਦਾ ਇਹ ਕਹਿ ਦੇ ਭਾਜੀ ਤੁਹਾਡੇ ਨਾਲ ਤਾਂ ਪਿਆਰ ਹੀ ਬਹੁਤ ਹੈਗਾ, ਤੁਹਾਨੂੰ ਤਾਂ ਮੈਂ ਫ੍ਰੀ ਦੇ ਵਿੱਚ ਸਾਰਾ ਕੰਮ ਕਰਾ ਦੂੰਗਾ, ਫਿਰ ਲੱਗੇਗਾ ਹਾਂ ਯਾਰ ਇਹ ਤਾਂ ਵਧੀਆ ਬੰਦਾ, ਇਹ ਤਾਂ ਮੇਰੇ ਤੋਂ ਕੋਈ ਪੈਸਾ ਲੈ ਹੀ ਨਹੀਂ ਰਿਹਾ, ਉੱਤੋਂ ਮੈਨੂੰ ਸਰਵਿਸ ਵੀ ਦੇ ਰਿਹਾ। ਹੁਣ ਇਹ ਨਾ ਮਿਕਸ ਹੋ ਜਾਂਦੀਆਂ ਚੀਜ਼ਾਂ ਬਹੁਤ ਜ਼ਿਆਦਾ। ਉਹੀ ਚੀਜ਼ ਸਾਡੇ ਲਾਈਨ ਆਫ Work ਦੇ ਵਿੱਚ ਆ। ਸਾਨੂੰ ਬਸ ਪਹਿਲੇ ਨੰਬਰ ਤੇ ਸਮਝਣ ਦੀ ਲੋੜ ਆ, ਜਿਹੜਾ ਇੱਕ ਚੰਗਾ ਕੰਸਲਟੈਂਟ ਆ, ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਦੀ ਜੋ ਟੀਮ ਆ ਜਾਂ ਕੋਈ ਵੀ ਚੰਗਾ ਕੰਸਲਟੈਂਟ ਆ, ਉਹ ਜੋ ਗੱਲ ਤੁਹਾਡੇ ਨਾਲ ਕਰ ਰਿਹਾ ਨਾ, ਉਹ ਸੋਸ਼ਲ ਮੀਡੀਆ ਦੇਖ ਕੇ ਨਹੀਂ ਕਰ ਰਿਹਾ। ਉਹ ਗੱਲ ਕਰ ਰਿਹਾ ਆ ਇੱਕ ਐਮਬੈਸਡਰ ਦੀ ਨਿਊਜ਼ ਦੇਖ ਕੇ, ਇੱਕ ਐਮਬੈਸਡਰ ਨਾਲ ਮੀਟਿੰਗ ਕਰਕੇ, ਇੱਕ ਪੋਲੀਟੀਕਲ ਲੀਡਰ ਐਜੂਕੇਸ਼ਨ ਸੈਕਟਰ ਦੇ ਨਾਲ ਮੀਟਿੰਗ ਕਰਕੇ, ਇੱਕ University ਦੇ ਪ੍ਰੈਜ਼ੀਡੈਂਟ ਨੂੰ ਮਿਲ ਕੇ, ਇੱਕ ਕਾਲਜ ਦੇ ਪ੍ਰੈਜ਼ੀਡੈਂਟ ਨੂੰ ਮਿਲ ਕੇ, ਇੱਕ ਕਾਲਜ ਦੇ ਪ੍ਰੋਫੈਸਰ ਨੂੰ ਮਿਲ ਕੇ, ਅਤੇ ਨਾਲ ਦੀ ਨਾਲ ਜੋ ਕੈਨੇਡੀਅਨ ਇਮੀਗ੍ਰੇਸ਼ਨ ਦੀਆਂ ਗਵਰਨਮੈਂਟ ਵੈਬਸਾਈਟਸ ਨੇ, ਜਾਂ ਯੂਕੇ ਦੀ ਜਾਂ ਯੂ ਐਸ ਏ ਦੀ ਜਾਂ ਜਰਮਨੀ ਦੀ, ਉਹਨਾਂ ਦੀਆਂ ਵੈਬਸਾਈਟਸ ਨੂੰ ਪੜ੍ਹ ਕੇ, ਰਿਸਰਚ ਕਰਕੇ ਫੇਰ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ। ਸੋ ਇਸ ਕਰਕੇ ਮੇਰੀ ਜੋ ਪਹਿਲੀ ਬੇਨਤੀ ਹੈ ਸਾਰੇ ਬੱਚਿਆਂ ਨੂੰ, ਉਹ ਇਹ ਹੈ ਕਿ ਕਿਰਪਾ ਕਰਕੇ ਰਿਸਰਚ ਕਰਨਾ ਸ਼ੁਰੂ ਕਰੋ ਅਤੇ ਰਿਸਰਚ ਓਰੀਐਂਟਡ ਕੰਸਲਟੈਂਟ ਦੇ ਨਾਲ ਗੱਲ ਕਰੋ। ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਜਾਏਗਾ ਕੋਈ ਪ੍ਰੋਬਲਮ ਨਹੀਂ ਚੱਲ ਰਹੀ, ਸਭ ਵਧੀਆ ਚੱਲ ਰਿਹਾ ਹੈ। ਸਿਰਫ ਤੇ ਸਿਰਫ ਸਮਝਣ ਦੀ ਲੋੜ ਸਰ ਪਤਾ ਕੀ ਹੈ ਕਿ ਅਸੀਂ ਇਸ Time ਇੱਕ ਦੌਰ ਚੋਂ ਗੁਜ਼ਰ ਰਹੇ ਹਾਂ ਜੋ ਹਰ ਦਸ ਤੋਂ ਪੰਦਰਾਂ ਸਾਲ ਬਾਅਦ ਇੱਕ ਇੰਡਸਟਰੀ ਚ ਆਉਂਦਾ ਹੈ, ਜਦੋਂ ਚੇਂਜਸ ਆਉਂਦੇ, ਨਵੇਂ ਚੇਂਜਸ, ਨਵੀਆਂ ਡਿਵੈਲਪਮੈਂਟਸ ਆਉਂਦੀਆਂ। ਤੁਸੀਂ ਦੋ ਸਾਲ ਪਹਿਲਾਂ Canada ਦੇ ਚੇਂਜਸ ਦੇਖ ਲਏ, ਮੈਂ ਉਹਦੇ ਉੱਤੇ ਜਿੰਨਾ ਡੀਟੇਲ 'ਚ ਜਾਊਂਗਾ ਸ਼ਾਇਦ ਸਾਡਾ ਸੈਸ਼ਨ ਖਤਮ ਹੋ ਜਾਏਗਾ, ਟੌਪਿਕ ਨਹੀਂ ਖਤਮ ਹੋਏਗਾ। ਉਸ ਤੋਂ ਬਾਅਦ ਕੀ ਹੋਇਆ? ਯੂ ਐਸ ਏ ਨੇ ਆਪਣੇ ਚੇਂਜਸ ਦਿਖਾਏ। ਉਸ ਤੋਂ ਬਾਅਦ ਕੀ ਹੋਇਆ? ਯੂ ਐਸ ਏ ਨੇ ਕਹਿਣਾ ਸ਼ੁਰੂ ਕੀਤਾ ਕਿ ਅਸੀਂ ਚੇਂਜਸ ਲੈ ਕੇ ਆਵਾਂਗੇ। ਉਸ ਤੋਂ ਬਾਅਦ ਕੀ ਹੋਇਆ? Australia ਨੇ ਕੁਝ ਹਫ਼ਤੇ ਪਹਿਲਾਂ ਨਵੇਂ ਚੇਂਜਸ ਲੈ ਆਂਦੇ ਅਤੇ ਹੁਣ ਦੋ ਦਿਨ ਪਹਿਲਾਂ ਯੂਕੇ ਨੇ ਵੀ ਨਵੇਂ ਚੇਂਜਸ ਲੈ ਆਂਦੇ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਨੂੰ ਦੇਖਣ ਦਾ ਨਜ਼ਰੀਆ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਸਰ। ਯੂਕੇ ਦਾ ਨਵਾਂ ਰੂਲ ਆਇਆ ਆ। ਯੂਕੇ ਦਾ ਨਵਾਂ ਰੂਲ ਕੀ ਕਹਿ ਰਿਹਾ ਆ ਕਿ ਜੋ Post Study Work Permit ਹੈ, ਚਾਹੇ ਮੈਂ ਬੈਚਲਰਸ ਕਰ ਰਿਹਾ ਜਾਂ ਮੈਂ ਮਾਸਟਰਸ ਕਰ ਰਿਹਾ, ਉਹ ਦੋ ਸਾਲ ਦਾ ਹੈ। ਜੇ ਮੈਂ ਪੀਐਚਡੀ ਕਰ ਰਿਹਾ ਫਿਰ ਤਿੰਨ ਸਾਲ ਦਾ ਹੈ। ਹੁਣ ਦੋ ਹਜ਼ਾਰ ਸਤਾਈ, ਪਹਿਲੀ ਜਨਵਰੀ ਦੋ ਹਜ਼ਾਰ ਸਤਾਈ ਤੋਂ ਜਿਹੜਾ ਬੱਚਾ ਅਪਲਾਈ ਕਰੇਗਾ ਯੂਕੇ ਵਾਸਤੇ, ਛੱਬੀ ਨਹੀਂ ਸਤਾਈ, ਜਿਹੜਾ ਬੱਚਾ ਪਹਿਲੀ ਜਨਵਰੀ ਤੋਂ ਅਪਲਾਈ ਕਰੇਗਾ ਉਹ ਬੱਚਾ ਅਠਾਰਾਂ ਮਹੀਨੇ ਦਾ job search post study work permit ਲਏਗਾ, ਨਾ ਕਿ ਦੋ ਸਾਲ।
ਸਤਾਈ।
ਹੁਣ ਜੇ ਇਹਨੂੰ ਦੇਖਣ ਦਾ ਨਜ਼ਰੀਆ ਹੋਵੇ, ਇਹਦਾ ਨਜ਼ਰੀਆ ਇਹ ਆ ਕਿ ਜੀ ਛੇ ਮਹੀਨੇ ਤਾਂ ਘਟ ਗਏ, ਇਹ ਤਾਂ ਨੈਗੇਟਿਵ ਗੱਲ ਹੋ ਗਈ। ਪਰ ਇਹ ਕਰਨ ਦਾ ਰੀਜ਼ਨ ਪਤਾ ਕੀ ਹੈ ਸਰ? ਯੂਕੇ ਦੀ ਗਵਰਨਮੈਂਟ ਨੇ ਇਵੈਲੂਏਟ ਕੀਤਾ ਕਿ ਅਸੀਂ ਜਿਹੜਾ Post Study Work Permit ਦਈਦਾ ਆ, ਜਾਂ ਕੋਈ ਵੀ ਕੰਟਰੀ ਉਹ Work Permit ਦਿੰਦੀ ਕਿਉਂ ਦਿੰਦੀ ਆ, ਕਿ ਬੱਚੇ ਨੂੰ ਇੱਕ ਸਮਾਂ ਮਿਲੇ ਇੱਕ Job ਅਪਲਾਈ ਕਰਕੇ ਚੰਗੀ Job ਲੈਣ ਦਾ, ਠੀਕ ਹੈ ਜੀ, ਤੇ ਆਪਣਾ ਇੱਕ ਚੰਗਾ ਭਵਿੱਖ ਬਣਾਉਣ ਦਾ। ਯੂਕੇ ਨੇ ਇਹ ਐਨਾਲਾਈਜ਼ ਕੀਤਾ ਕਿ ਅੱਸੀ ਪਰਸੈਂਟ ਬੱਚਾ ਉਹ ਦੋ ਸਾਲ ਦੇ Work Permit ਦੀ ਟਾਈਮਲਾਈਨ 'ਚ ਪਹਿਲੇ ਤਿੰਨ ਮਹੀਨੇ 'ਚ ਹੀ ਚੰਗੀ ਨੌਕਰੀ ਲੈ ਲੈਂਦਾ ਹੈ। ਇਸ ਕਰਕੇ ਇੰਨਾ ਜ਼ਿਆਦਾ Time ਦੇਣ ਦੀ ਲੋੜ ਹੈ ਹੀ ਨਹੀਂ।
ਓਕੇ। ਹੂੰ।
ਅਸਲੀਅਤ ਤਾਂ ਪੋਜ਼ਿਟਿਵ ਰੀਜ਼ਨ ਆ, ਨੈਗੇਟਿਵ ਰੀਜ਼ਨ ਨਹੀਂ ਹੈਗਾ, ਪੋਜ਼ਿਟਿਵ ਰੀਜ਼ਨ ਹੈ। ਸੋ ਇਹ ਕਿੱਦਾਂ ਪਤਾ ਲੱਗਦਾ? ਜਦੋਂ ਅਸੀਂ ਪੜ੍ਹਦੇ ਹਾਂ, ਜਦੋਂ ਅਸੀਂ ਉਹਨਾਂ ਦੀ ਸਾਰੀ ਨਿਊਜ਼ ਪੜ੍ਹਦੇ ਹਾਂ, ਉਹਨਾਂ ਦੇ ਨਿਊਜ਼ ਚੈਨਲਸ ਨੂੰ ਫੋਨ you know follow ਕਰਦੇ ਹਾਂ, ਤਾਂ ਸਾਨੂੰ ਇਹ ਕਲੈਰਿਟੀ ਮਿਲਦੀ ਹੈ। ਹੋ ਕੀ ਰਿਹਾ ਹੈ ਸਰ ਕਿ ਬੱਚਾ ਇਗਨੋਰੈਂਟ ਹੋ ਚੁੱਕਾ ਹੈ ਥੋੜਾ ਜਿਹਾ, ਮੈਂ ਮਾਫੀ ਚਾਹਨਾ ਬਟ ਮੈਂ ਬੜੀ ਓਨੈਸਟਲੀ ਇਹ ਗੱਲ ਕਹਿ ਰਿਹਾ, ਪੇਰੈਂਟਸ ਵੀ ਥੋੜੇ ਇਗਨੋਰੈਂਟ ਹੋ ਚੁੱਕੇ ਆ। ਰੱਬ ਨਾ ਕਰੇ ਕੱਲ ਨੂੰ ਮੈਨੂੰ ਬੁਖਾਰ ਚੜ ਜਾਵੇ, ਮੇਰੇ ਡਾਕਟਰ ਤੱਕ ਪਹੁੰਚਣ ਤੋਂ ਪਹਿਲਾਂ ਮੇਰੇ ਘਰ ਦੇ ਅੰਦਰ ਹੀ ਪੰਜ ਡਾਕਟਰ ਖੜੇ ਹੋਣਗੇ।
ਮੇਰੇ ਮਾਤਾ ਜੀ, ਮੇਰੇ ਪਿਤਾ ਜੀ, ਮੇਰੇ ਪਤਨੀ ਤੇ ਮੇਰੇ ਵੱਡੇ ਭਰਾ ਤੇ ਮੇਰੇ ਭਾਬੀ, ਹਰ ਕਿਸੇ ਨੇ ਮੈਨੂੰ ਇੱਕ ਦਵਾਈ ਸੁਜੈਸਟ ਕਰ ਦੇਣੀ ਹੈ ਵੀ ਆਹ ਦਵਾਈ ਖਾ ਲਾ, ਅੱਧਾ ਘੰਟਾ ਆਰਾਮ ਕਰ ਲਾ, ਠੀਕ ਹੋ ਜਾਊਗਾ। ਉਹਨਾਂ ਕੋਲ ਲੀਗਲੀ ਕੋਈ ਡਿਗਰੀ ਨਹੀਂ ਹੈਗੀ ਇਹ ਦੱਸਣ ਦੀ, ਬਟ ਉਹਨਾਂ ਨੇ ਸਲਾਹ ਦੇ ਦੇਣੀ ਹੈ। ਉਸ ਤੋਂ ਅਗਲੀ ਪੌੜੀ ਕੀ ਹੋਏਗੀ ਸਰ? ਅਗਲੀ ਪੌੜੀ ਇਹ ਹੋਏਗੀ ਕਿ ਜੇ ਮੇਰੀ ਸਿਹਤ ਜ਼ਿਆਦਾ ਖਰਾਬ ਹੋ ਗਈ ਤਾਂ ਉਹਨਾਂ ਨੇ ਕਹਿਣਾ ਚੱਲ ਏਦਾਂ ਕਰ, ਮੈਡੀਕਲ ਸਟੋਰ ਚੱਲ ਜਾ। ਫਿਰ ਮੈਡੀਕਲ ਸਟੋਰ ਵਾਲੇ ਨੇ ਚਾਰ ਦਵਾਈਆਂ ਦੇ ਦੇਣੀਆਂ ਬਿਨਾਂ ਪ੍ਰਿਸਕ੍ਰਿਪਸ਼ਨ ਦੇ। ਜਿਹੜੇ ਚੰਗੇ ਹੈਗੇ ਉਹ ਤਾਂ ਚਲੋ ਨਹੀਂ ਦਿੰਦੇ, ਪਰ ਜਿਹੜੇ ਉਹ ਕਹਿੰਦੇ ਹੁੰਦੇ ਨਾ ਕਿ ਮੈਨੂੰ ਆ ਏਜੰਟ ਜਾਣਦਾ ਆ, ਉਵੇਂ ਹੀ ਕਿ ਮੈਨੂੰ ਆਹ ਦੁਕਾਨਦਾਰ ਜਾਣਦਾ ਮੈਡੀਕਲ ਸਟੋਰ ਵਾਲਾ, ਤੇ ਇਹਨੇ ਮੈਨੂੰ ਦਵਾਈ ਦੇ ਦਿੱਤੀ। ਹੁਣ ਸਿਹਤ ਫੇਰ ਨਹੀਂ ਠੀਕ ਹੋਈ, ਫੇਰ ਹੁਣ ਘਰ ਦੇ ਹਾਰ ਕੇ ਕਹਿੰਦੇ ਚੱਲ ਆਹ ਚੰਗਾ ਡਾਕਟਰ ਹੈਗਾ, ਇਹਨੂੰ ਮਿਲ ਲਓ। ਫਿਰ ਉੱਥੇ ਤੱਕ ਪਹੁੰਚਣ ਲਈ ਵੀ ਅਸੀਂ ਦਸ ਪੰਦਰਾਂ ਡਾਕਟਰਾਂ ਦੀ ਸਲਾਹ ਲੈਂਦੇ ਹਾਂ। ਕਿਹੜੇ ਡਾਕਟਰ ਸਰ? ਮੇਰੀ ਮਾਸੀ, ਮੇਰਾ ਚਾਚਾ, ਮੇਰਾ ਤਾਇਆ, ਉਹਨਾਂ ਨੇ ਕਹਿਣਾ ਨਹੀਂ ਇਹਦੇ ਕੋਲ ਚੱਲ ਜਾ, ਉਹਦੇ ਕੋਲ ਚੱਲ ਜਾ। ਇਹ ਸਿਰਫ ਡਿਸਕਸ਼ਨਾਂ ਨੇ। ਕੀ ਇਹਦੇ ਪਿੱਛੇ ਕੋਈ ਐਕਚੁਅਲ ਫੈਕਚੁਅਲ ਰਿਸਰਚ ਹੈਗੀ ਆ ਕਿ ਕਿਹੜਾ ਡਾਕਟਰ ਚੰਗਾ, ਕਿਹੜਾ ਨਹੀਂ? ਇਹੀ ਸਰ ਸਾਡੀ ਲਾਈਨ ਆਫ Work ਦੇ ਵਿੱਚ ਹੋ ਰਿਹਾ ਹੈ। ਕੋਈ ਸਟ੍ਰੀਮਲਾਈਨਡ ਅਪਰੋਚ ਨਹੀਂ ਫੋਲੋ ਕੀਤੀ ਜਾਂਦੀ, ਪੜ੍ਹਿਆ ਨਹੀਂ ਜਾਂਦਾ ਕਿ ਕਿਹੜਾ ਕੰਸਲਟੈਂਟ ਚੰਗਾ ਹੈ, ਮਾੜਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਕਹਿੰਦਾ ਘਰ ਘਰ ਡਾਕਟਰ ਬੈਠੇ ਨੇ, ਇਸ Time ਘਰ ਘਰ ਏਜੰਟ ਬੈਠਾ ਹੋਇਆ ਕਿ ਮੈਂ Study ਵੀਜ਼ਾ ਤਾਂ ਮੈਂ ਹੀ ਲਵਾ ਦੂੰ, Canada ਦੀ ਫਾਈਲ ਭਰਨੀ ਤਾਂ ਜੀ ਬਹੁਤ ਸੌਖਾ ਕੰਮ ਹੈਗਾ ਜੀ, ਯੂਕੇ ਦੀ ਫਾਈਲ ਲਾਉਣੀ ਤਾਂ ਬਹੁਤ ਸੌਖਾ ਕੰਮ ਆ, ਕਵਰ Letter ਹੀ ਲਿਖਣਾ ਆ, ਐਸਓਪੀ ਲਿਖਣੀ ਹੈ, ਕੋਈ ਵੱਡੀ ਗੱਲ ਥੋੜੀ ਆ। ਇਸ ਪ੍ਰੋਬਲਮ ਕਰਕੇ ਸਰ ਰੋਂਗ ਇਨਫੋਰਮੇਸ਼ਨ ਜਿਹੜੀ ਆ ਉਹ ਰੀਚ ਆਊਟ ਹੋ ਰਹੀ ਆ ਕਿ ਪੈਕੇਜ ਇੱਕ ਚੰਗਾ ਟੂਲ ਹੈ, ਫੰਡਸ ਜਿਹੜੇ ਅਸੀਂ ਦਿਖਾ ਸਕਦੇ ਹਾਂ ਚੰਗੀ ਚੀਜ਼ ਹੈ, ਵਿਦਆਊਟ ਆਇਲਸ ਹੋ ਸਕਦਾ ਹੈ।
ਜੀ,
Australia ਵਿਦਆਊਟ ਆਇਲਸ ਨਹੀਂ ਲੈ ਰਿਹਾ। ਫੰਡਸ ਦੀ ਰਿਕੁਆਇਰਮੈਂਟ ਹੱਲੇ ਵੀ ਉਹੀ ਹੈ। ਲੈਵਲ ਟੂ ਚ ਆਉਣ ਦਾ ਮਤਲਬ ਕੀ ਹੈ ਸਰ? Australia ਨੇ ਇੰਡੀਆ ਨੂੰ ਲੈਵਲ ਟੂ ਚ ਪਾ ਦਿੱਤਾ ਸਰ। ਇਹਦਾ ਮਤਲਬ ਹੁਣ ਕੀ ਹੈ?
ਇੱਕ ਸਵਾਲ ਵੀ ਲੈ ਲਈਏ ਅਬਨੂਰ ਸਿੰਘ, ਉਹਨਾਂ ਦਾ ਇੱਕ ਸਵਾਲ ਵੀ ਲੈ ਲਈਏ ਜੀ।
ਹਾਂਜੀ।
ਇਹ ਕਹਿੰਦੇ ਜੀ ਤੁਸੀਂ ਮੈਨੂੰ ਦੱਸ ਸਕਦੇ ਹੋ, ਮੇਰੇ ਤਿੰਨ ਮੰਥ ਤੋਂ ਉੱਪਰ ਹੋ ਗਏ ਐਮਬੈਸੀ 'ਚ file, Cyprus City University file, Cyprus City University College, IELTS ਸੱਤ ਬੈਂਡ ਨੇ, ਅਕਤੂਬਰ ਦੀ ਛੇ ਨੂੰ ਕਲਾਸ ਸੀ, ਪਰ ਹਜੇ ਤੱਕ ਵੀਜ਼ਾ ਨਹੀਂ ਆਇਆ, ਕਦੋਂ ਤੱਕ ਵੀਜ਼ਾ ਆ ਸਕਦਾ ਹੈ? ਇਹ ਕਿੱਥੋਂ ਦੀ ਲਿਖ ਰਹੇ?
ਸਰ ਪਹਿਲੀ
Cyprus City University College.
ਪਹਿਲੀ ਚੀਜ਼, ਹਾਂਜੀ, ਪਹਿਲੀ ਚੀਜ਼ ਤਾਂ ਮੈਂ ਅਬਨੂਰ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ ਕਿ ਤੁਸੀਂ ਜੇ ਪੰਜਾਬ ਤੋਂ ਬਿਲੋਂਗ ਕਰਦੇ ਹੋ ਜਾਂ ਦਿੱਲੀ ਤੋਂ ਜਾਂ ਗੁਜਰਾਤ ਤੋਂ ਬਿਲੋਂਗ ਕਰਦੇ ਹੋ ਜਾਂ ਜੰਮੂ ਤੋਂ, ਉੱਤਰਾਖੰਡ ਤੋਂ ਬਿਲੋਂਗ ਕਰਦੇ ਹੋ, ਤੁਸੀਂ ਸਾਡੇ ਦਫ਼ਤਰ ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ, ਕਿਉਂਕਿ ਮੈਂ ਕੁਇਕਲੀ ਤੁਹਾਨੂੰ ਇੱਕ ਚੀਜ਼ ਸਮਝਾਉਂਗਾ। ਤੁਹਾਡਾ ਅਕਤੂਬਰ ਛੇ ਤੋਂ ਕਲਾਸਿਸ ਸੀਗੀਆਂ, ਜ਼ਿਆਦਾ ਤੋਂ ਜ਼ਿਆਦਾ ਹਰ University ਇੱਕ ਐਕਸਟੈਂਸ਼ਨ ਦੇ ਦਿੰਦੀ ਹੈ ਦਸ ਪੰਦਰਾਂ ਦਿਨ ਦੀ, ਪਰ ਅੱਜ ਸੋਲਾਂ ਤਰੀਕ ਹੋ ਚੁੱਕੀ ਹੈ। ਤੁਹਾਡੀ ਫਾਈਲ ਐਮਬੈਸੀ 'ਚ ਲੱਗੀ ਹੋਈ ਹੈ, ਤੁਹਾਡਾ ਰਿਜ਼ਲਟ ਇੰਨਾ ਲੰਬਾ ਇੰਤਜ਼ਾਰ 'ਚ ਨਹੀਂ ਜਾਣਾ ਚਾਹੀਦਾ ਸੀਗਾ। ਇਹਦੇ ਪਿੱਛੇ ਹੁਣ ਕੁਝ ਵੀ ਕਾਰਨ ਹੋ ਸਕਦੇ ਆ। ਕੋਈ ਕੁਐਰੀ ਰੇਸ ਕੀਤੀ ਗਈ ਸੀਗੀ ਸਾਈਪਰਸ ਐਮਬੈਸੀ ਦੇ ਵਿੱਚ ਕਿ ਮੇਰਾ ਰਿਜ਼ਲਟ ਡਿਲੇ ਹੋ ਗਿਆ, ਕਿਉਂਕਿ ਸਪਟੈਂਬਰ ਮਿਡ ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਆ ਜਾਣਾ ਚਾਹੀਦਾ ਸੀ। ਇਸ ਕਰਕੇ ਮੇਰੀ ਦਰਖਾਸਤ ਹੈ ਕਿ ਤੁਸੀਂ ਆਪਣੇ ਕੰਸਲਟੈਂਟ ਨਾਲ ਇੱਕ ਵਾਰੀ ਗੱਲ ਕਰੋ ਕਿ ਮੈਨੂੰ ਇਹ ਦੱਸੋ ਕਿ ਮੇਰਾ ਰਿਜ਼ਲਟ ਜੇ ਰਿਫਿਊਜ਼ਲ ਵੀ ਆਇਆ ਆ ਤਾਂ ਮੈਨੂੰ ਦੱਸ ਦਿਓ।
ਇਹ ਮੇਰੀ ਪਹਿਲੀ ਦਰਖਾਸਤ ਹੈ ਕਿ ਉਹਨਾਂ ਨੂੰ ਕਹੋ ਕਿ ਜੇ ਰਿਫਿਊਜ਼ਲ ਵੀ ਆਇਆ ਤਾਂ ਮੈਨੂੰ ਦੱਸ ਦਿਓ। ਦੂਜੀ ਮੇਰੀ ਇਹ ਦਰਖਾਸਤ ਹੈਗੀ ਹੈ ਕਿ ਸਕਰੀਨ ਦੇ ਉੱਤੇ ਸਾਡਾ ਨੰਬਰ ਦਿੱਤਾ ਹੋਇਆ ਆ, ਸਾਡੇ ਨਾਲ ਸੰਪਰਕ ਕਰੋ। ਇਸ ਲਾਈਵ ਤੋਂ ਬਾਅਦ ਵੀ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਆਪਾਂ ਨੂੰ ਸ਼ਾਇਦ ਸਾਈਪਰਸ ਵਾਸਤੇ ਡੈਫਰਲ ਲੈ ਲੈਣਾ ਚਾਹੀਦਾ ਸੀਗਾ, ਅਗਲੇ ਇਨਟੇਕ ਵਾਸਤੇ ਅਪਲਾਈ ਕਰ ਦੇਣਾ ਚਾਹੀਦਾ ਸੀਗਾ ਸੇਮ ਹੀ ਇੰਸਟੀਟਿਊਸ਼ਨ ਦੇ ਵਿੱਚ, ਜੋ ਤੁਹਾਡੇ ਸਵਾਲ ਤੋਂ ਮੈਨੂੰ ਇਹ ਲੱਗ ਰਿਹਾ ਕਿ ਨਹੀਂ ਕੀਤਾ ਹੋਇਆ। ਜੇ ਤੁਹਾਡੀ ਕਲਾਸ ਸਟਾਰਟ ਡੇਟ ਅਕਤੂਬਰ ਸੀ, ਹੁਣ ਮੈਂ ਇਹ ਮੰਨਦਾ ਕਿ ਜੇ ਜਨਵਰੀ ਇਨਟੇਕ ਸੀ ਤਾਂ ਤੁਹਾਡਾ ਜਨਵਰੀ ਇਨਟੇਕ ਦਾ ਅਪਲਾਈ ਕਰਕੇ ਜਨਵਰੀ ਦੀ Letter ਲੈ ਕੇ ਤੁਹਾਡੀ ਫਾਈਲ ਦੇ ਵਿੱਚ ਲੱਗ ਜਾਣੀ ਚਾਹੀਦੀ ਸੀਗੀ। ਉਹ ਤੁਸੀਂ ਵੈਬ ਇਨਕੁਆਇਰੀ ਪਾ ਕੇ ਤੁਸੀਂ ਅਪਲੋਡ ਕਰ ਸਕਦੇ ਹੋ, ਬਟ ਉਹ ਨਹੀਂ ਹੋਇਆ ਹੈ। ਸੋ ਇਸ ਕਰਕੇ ਪ੍ਰੋਬਲਮ ਵੱਧ ਸਕਦੀ ਆ, ਰਿਫਿਊਜ਼ਲ ਦੇ ਚਾਂਸਸ ਵੀ ਵੱਧ ਸਕਦੇ ਕਿ ਜੇ ਤੁਹਾਡੇ ਡਾਕੂਮੈਂਟ ਅਪਡੇਟਡ ਨਹੀਂ ਹੈਗੇ। ਐਂਡ ਉਸ ਤੋਂ ਇਲਾਵਾ ਵੀ ਜੇ ਤੁਸੀਂ ਥੋੜਾ ਜਿਹਾ ਹੋਰ ਲੀਕ ਤੋਂ ਹਟ ਕੇ ਹੋਰ ਬੈਟਰ ਐਡਵਾਈਸ ਚਾਹੁੰਦੇ ਹੋ ਕਿ ਇਹ ਥੋੜੇ ਜਿਹੇ ਡਾਕੂਮੈਂਟਸ ਤੁਹਾਡੇ ਦੇਖਣੇ ਪੈਣਗੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਠੀਕ ਹੈ? ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ। ਮੈਂ ਮੇਕ ਸ਼ੋਰ ਕਰੂੰਗਾ ਕਿ ਤੁਹਾਡੇ ਡਾਕੂਮੈਂਟਸ ਚੈੱਕ ਕਰਕੇ, and if I will not mind, ਤੁਹਾਡੇ ਕੰਸਲਟੈਂਟ ਨਾਲ ਵੀ ਮੈਂ ਗੱਲ ਕਰ ਲੂੰਗਾ। ਅਸੀਂ ਬਿਜ਼ਨਸ ਕਰਦੇ ਹਾਂ, ਬਟ ਸਾਡਾ ਆਬਜੈਕਟਿਵ ਬੱਚੇ ਦਾ ਚੰਗਾ ਭਵਿੱਖ ਬਣਾਉਣਾ ਹੈ। ਸੋ ਮੈਂ ਤੁਹਾਡੇ ਕੰਸਲਟੈਂਟ ਨਾਲ ਗੱਲ ਕਰਕੇ ਉਹਨਾਂ ਨੂੰ ਵੀ ਜੇ ਐਡਵਾਈਸ ਦੇਣ ਦੀ ਲੋੜ ਪਈ, ਮੈਂ ਉਹ ਵੀ ਕਰ ਸਕਦਾ ਹਾਂ ਕਿ ਕੀ ਪ੍ਰੋਬਲਮ ਆ ਰਹੀ ਹੈ। ਵੀਜ਼ਾ ਤੁਹਾਡਾ ਆ ਜਾਣਾ ਚਾਹੀਦਾ ਸੀ, ਜਾਂ ਮੈਨੂੰ ਇਹ ਕਹਿਣਾ ਚਾਹੀਦਾ ਕਿ ਤੁਹਾਡਾ ਰਿਜ਼ਲਟ ਹੁਣ ਤੱਕ ਆ ਜਾਣਾ ਚਾਹੀਦਾ ਸੀ। ਤੁਸੀਂ ਆਪਣੇ ਕੰਸਲਟੈਂਟ ਨੂੰ ਪੁੱਛੋ ਕਿ ਤੁਹਾਡੇ ਵੱਲੋਂ ਕੋਈ ਵੈਬ ਇਨਕੁਆਇਰੀ ਰੇਸ ਕੀਤੀ ਗਈ ਆ, ਕੀ ਤੁਸੀਂ ਐਮਬੈਸੀ ਦੇ ਵਿੱਚ ਕੋਈ ਕੁਐਸਚਨ ਪੁੱਟ ਕੀਤਾ ਆ ਕਿ why my result is out? ਤੁਸੀਂ ਆਪਣੇ ਕੰਸਲਟੈਂਟ ਨੂੰ ਇਹ ਪੁੱਛੋ ਕਿ ਕੀ ਤੁਸੀਂ ਮੇਰਾ ਡੈਫਰ ਅਪਲਾਈ ਕੀਤਾ ਆ? ਜੇ ਕੀਤਾ ਆ ਤਾਂ ਐਮਬੈਸੀ 'ਚ ਜਿਹੜੀ ਮੇਰੀ ਫਾਈਲ ਲੱਗੀ ਹੋਈ ਆ, ਉਹਦੇ ਵਿੱਚ ਮੇਰਾ ਡੈਫਰਡ ਐਲਓਏ ਪਾ ਦਿੱਤਾ ਆ ਜਾਂ ਨਹੀਂ ਪਾਇਆ ਹੈ? ਠੀਕ ਹੈ? ਇਹ ਸਵਾਲਾਂ ਦੇ ਜਵਾਬ ਮੰਗੋ ਅਤੇ ਨਾਲ ਦੀ ਨਾਲ ਤੁਸੀਂ ਸਾਡੇ ਨਾਲ ਇੱਕ ਵਾਰੀ ਮਿਲੋ ਵੀ ਜ਼ਰੂਰ, ਤਾਂ ਕਿ ਅਸੀਂ ਅਸੀਂ ਤੁਹਾਡੇ ਕੇਸ ਨੂੰ ਥੋੜਾ ਬੈਟਰ ਤਰੀਕੇ ਨਾਲ ਸਮਝ ਕੇ ਤੁਹਾਨੂੰ ਸਾਈਪਰਸ ਦਾ ਵੀਜ਼ਾ ਲੈ ਕੇ ਦੇ ਸਕੀਏ। ਤੁਹਾਡੇ ਆਇਲਟਸ ਸਕੋਰ ਚੰਗੇ ਨੇ, ਅਕੈਡਮਿਕਸ ਵੀ ਠੀਕ ਆ, ਆਪਾਂ ਤੁਹਾਡੇ ਲਈ ਹੋਰ ਆਪਸ਼ਨਸ ਵੀ ਐਕਸਪਲੋਰ ਕਰ ਸਕਦੇ ਹਾਂ।
ਬਿਲਕੁਲ ਜੀ। ਸੋ ਬੜੀ ਇੰਪੋਰਟੈਂਟ ਜਿਹੜੀ ਗੱਲ ਹੈ, ਉਹ ਸਾਡੇ ਨਾਲ ਸਾਂਝੀ ਕੀਤੀ ਹੈ ਅਮਨਦੀਪ ਜੀ ਨੇ। ਸੋ ਹੋਰ ਵੀ ਸਟੂਡੈਂਟਸ ਦੇ ਸਵਾਲ ਨੇ।
ਹਾਂਜੀ
ਪ੍ਰੀਤ ਕੌਰ ਦਾ ਸਵਾਲ ਹੈ Australia ਦੇ ਲਈ। ਲਓ ਸਰ, ਮੈਂ ਸਕਰੀਨ ਤੇ ਲਿਆਂਦਾ।
ਜੀ ਸਰ। ਸੋ
ਅਗਰ ਕਿਸੇ ਦਾ ਵਿਜ਼ਟਰ ਵੀਜ਼ਾ ਇਨ ਦੋ ਹਜ਼ਾਰ ਪੰਦਰਾਂ ਰਿਫਿਊਜ਼ ਹੋਇਆ ਹੋਵੇ, ਮੀਨਸ ਫਾਦਰ ਨੇ ਅਪਲਾਈ ਕੀਤਾ ਸੀ, ਸੋ ਕੀ ਮੇਰੇ Study ਵੀਜ਼ਾ ਤੇ ਉਹਦਾ ਕੋਈ ਇਫੈਕਟ ਹੋਇਆ? ਉਸ Time ਮੈਂ ਸੱਤ ਇਅਰ ਦੀ ਸੀ।
ਤੁਸੀਂ ਕਿਹੜੀ ਕੰਟਰੀ 'ਚ ਅਪਲਾਈ ਕਰ ਰਹੇ ਹੋ, ਇਹ ਮੈਟਰ ਕਰਦਾ ਹੈ। ਦੇਖੋ, ਇਹਦਾ ਇਫੈਕਟ ਨੈਗੇਟਿਵ ਜਾਂ ਪੋਜ਼ਿਟਿਵ ਨਹੀਂ ਹੋਣਾ ਜਾਂ ਹੋਣਾ ਇੱਕ ਬਾਅਦ ਦੀ ਗੱਲ ਆ, ਬਟ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਅਪਲਾਈ ਕੀਤਾ ਸੀ। ਦੇਖੋ, ਇਹਦੇ 'ਚ ਇੱਕ ਪੋਜ਼ਿਟਿਵ ਚੀਜ਼ ਇਹ ਹੈਗੀ ਹੈ ਕਿ ਤੁਸੀਂ ਮੇਨ ਐਪਲੀਕੈਂਟ ਨਹੀਂ ਸੀਗੇ, ਤੁਹਾਡੇ ਫਾਦਰ ਮੇਨ ਐਪਲੀਕੈਂਟ C. Alright, and that time category was visitor visa and this time category is study visa. ਤੋ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਤੁਹਾਡਾ ਪਹਿਲਾਂ ਰਿਫਿਊਜ਼ਲ ਆ ਚੁੱਕਾ ਸੀ ਤੇ ਹੁਣ ਵੀ ਰਿਫਿਊਜ਼ਲ ਆਏਗਾ, ਬਟ ਆਪਾਂ ਨੂੰ ਦੱਸਣਾ ਪਏਗਾ ਉਸ Time ਦੇ ਉੱਤੇ ਕਿਸ ਕੈਟਾਗਰੀ ਤੁਸੀਂ ਅਪਲਾਈ ਕੀਤਾ, ਸਪਾਂਸਰਸ਼ਿਪ ਦੇ ਅੰਡਰ ਅਪਲਾਈ ਕੀਤਾ ਸੀਗਾ, ਸਪਾਂਸਰਸ਼ਿਪ ਕਿਹਨੇ ਦਿੱਤੀ ਸੀਗੀ ਅਤੇ ਉਸ ਤੋਂ ਬਾਅਦ ਰਿਫਿਊਜ਼ਲ ਦੇ ਰੀਜ਼ਨ ਕੀ ਸੀਗੇ, and now why you are applying for this country for study visa. But ਇਹ ਤੁਹਾਨੂੰ ਅਪਲਾਈ ਕਰਨ ਤੋਂ ਰੋਕ ਨਹੀਂ ਸਕਦਾ ਐਂਡ ਇਹ ਕੋਈ ਕਨਫਰਮੇਸ਼ਨ ਨਹੀਂ ਹੈ ਕਿ ਜੇ ਤੁਹਾਡਾ ਉਦੋਂ ਰਿਫਿਊਜ਼ਲ ਆ ਗਿਆ ਸੀ ਤੇ ਹੁਣ ਵੀ ਰਿਫਿਊਜ਼ਲ ਆਏਗਾ, ਇਦਾਂ ਕੁਝ ਨਹੀਂ ਹੈ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦਾ ਇਦਾਂ ਹੀ ਵੀਜ਼ਾ ਰਿਫਿਊਜ਼ ਹੋਇਆ ਸੀਗਾ, ਬਟ ਉਹਨਾਂ ਨੇ ਜਦੋਂ Study ਵੀਜ਼ਾ ਅਪਲਾਈ ਕੀਤਾ ਤੇ ਉਹਨਾਂ ਦਾ ਵੀਜ਼ਾ ਆਇਆ ਹੈ। ਸੋ ਕੋਈ ਪ੍ਰੋਬਲਮ ਨਹੀਂ ਹੈ, you can definitely apply. Landmark the team ਤੁਹਾਨੂੰ ਵੀਜ਼ਾ ਲੈਣ 'ਚ ਪੂਰੀ ਪੂਰੀ ਹੈਲਪ ਕਰ ਸਕਦੀ ਹੈ। ਕੰਟਰੀ ਜ਼ਰੂਰ ਇੱਕ ਵਾਰੀ ਵੈਰੀਫਾਈ ਕਰ ਦਿਓ, but you can apply in all the countries, ਕੋਈ ਪ੍ਰੋਬਲਮ ਨਹੀਂ ਹੈ। ਨੋ ਸਰ, ਮੈਂ ਸਵਾਲ ਪੜ੍ਹ ਲਿਆ ਹੈ। ਨੋ ਸਰ, ਤੁਸੀਂ ਮਿਊਟ ਤੇ ਚਲੇ ਗਏ ਹੋ, ਬਟ ਇਹ ਸਵਾਲ ਇਦਾਂ ਦਾ ਸੀ ਕਿ ਮੈਂ ਇਮੀਡੀਏਟਲੀ ਜੰਪ ਇਨ ਕਰ ਰਿਹਾ।
हाँ,
ਦੀਪਕ, ਬਿਨਾ ਆਇਲਸ ਪੀਟੀਈ Australia ਦਾ ਵੀਜ਼ਾ ਨਹੀਂ ਲੱਗੇਗਾ। ਜੇ ਤੁਸੀਂ Study ਵੀਜ਼ਾ ਵਾਸਤੇ ਅਪਲਾਈ ਕਰ ਰਹੇ ਹੋ, ਬਿਨਾ ਆਇਲਸ ਪੀਟੀਈ Australia ਦਾ ਵੀਜ਼ਾ ਨਹੀਂ ਲੱਗੇਗਾ। ਇਹ ਬਹੁਤ ਵੱਡੀ ਮਿਸਕਨਸੈਪਸ਼ਨ, ਮਿਸਕਮਿਊਨੀਕੇਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ। Australia ਨੇ ਅੱਜ ਤੱਕ ਨਹੀਂ ਕਿਹਾ ਹੈ ਕਿ ਅਸੀਂ ਵਿਦਆਊਟ ਆਇਲਸ ਐਪਲੀਕੇਸ਼ਨ ਲੈ ਸਕਦੇ ਹਾਂ। ਠੀਕ ਹੈ ਜੀ, ਜੇ ਤੁਸੀਂ ਵਿਜ਼ਟਰ ਵੀਜ਼ਾ ਜਾਂ Tourist ਵੀਜ਼ਾ ਅਪਲਾਈ ਕਰ ਰਹੇ ਹੋ, definitely we can explore. Sir, मैं ten plus three year civil engineering diploma किया है, ट्वेंटी ट्वेंटी में पास आउट हूँ, ट्वेल्थ नहीं की, Australia Study वीजा हो जाएगा? Yes, we can try, yes, we can try, definitely we can try for you, there is no problem in that.
मुझे sir मुझे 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 लगता है अ, अमन जी कि दीपक जी शायद पंजाब से नहीं है, जिस तरह की इन्होंने लैंग्वेज हिंदी में लिखा है, तो maybe he is out of Punjab.
Civil engineering ਤੁਸੀਂ ਕੀਤੀ ਹੋਈ। जी
तो दीपक जी, without IELTS, without P T E apply भी मत करना, पंगा पड़ेगा। तो बेटर ये है आप बात करें अमनदीप जी से। अगर आप गुजरात से हो तो गुजरात में भी ऑफिस है लैंडमार्क के, वरना आप इंडिया से कहीं भी ऑनलाइन अपनी फाइल मूव करा सकते हैं, गाइडेंस ले सकते हैं।
जी
सर, इनके लिए ऑप्शन किस तरह की है अमनदीप जी?
सिविल इंजीनियरिंग का प्रोग्राम दिलवाएंगे इनको, हाईली हाईली रिकमेंडेड प्रोग्राम है। बैचलर्स के अंदर कंस्ट्रक्शन मैनेजमेंट का प्रोग्राम है Australia में, हम वो भी इनके लिए एक्सप्लोर कर सकते हैं।
पर पर आईएल्स या पीटीई करनी पड़ेगी, आईएल्स या पीटीई करनी पड़ेगी।
बिल्कुल जी, बिल्कुल आईएल्स पीटीई करनी पड़ेगी। देखिए, मैं आपको एक चीज बताता हूँ, इस प्लेटफॉर्म पे जो पीटीई और आईएल्स है, ठीक है, आईएल्स कौन जो है, ये दोनों बॉडीज जो है ना, ये Australia की हैं। Australia ने ही ये कॉन्सेप्ट ऑफ एग्जामिनेशन लॉन्च किया है।
हम्म।
दीपक, आप हरियाणा से हो, चंडीगढ़ में मेरा ऑफिस है।
हरियाणा से हैं।
दीपक, चंडीगढ़ में मेरे ऑफिस है, मेरी टीम बैठती है, मोहाली में मेरी टीम बैठती है। आप किसी भी Time विजिट कर सकते हो, मुझे मिल सकते हो, मैं भी इन्हीं ऑफिस में बैठा होता हूँ। पीटीई का स्कोर अच्छा टारगेट करना मेरे भाई, पीटीई का स्कोर अच्छा टारगेट करना, कोशिश करना कि पैंसठ पीटीई का स्कोर लेके आओ, क्योंकि आपने टेन प्लस थ्री किया हुआ है। तो उस केस में क्या है कि कुछ एक ऑप्शंस आपके लिए कम हो जाएंगे, ऑप्शंस हैं बट कुछ कम हो जाएंगे क्योंकि आपने ट्वेल्थ नहीं करी हुई, राइट। तो हमें एक्सप्लोर करना पड़ेगा। और being from Haryana and Punjab, थोड़ा सा क्या है कि हम High रिस्क एरिया से आते हैं, तो वहां पे हमें कुछ University से बात करते Time ये भी वेरीफाई करना पड़ेगा कि उनकी एक्सेप्टेंस रेशियो क्या है इस केस के लिए, बट प्रोबेबिलिटी बहुत स्ट्रॉन्ग, ठीक है। तो आप हमारे ऑफिस विजिट कीजिए, we will definitely be able to help you out.
सो बिना आइल्ट्स के सर बड़े स्टूडेंट सोच रहे हैं Australia, इस पे बड़ी क्लैरिटी की जरूरत है अभी मुझे लगता है।
नहीं, बिल्कुल भी नहीं करना सर, विदाउट आईएल्ट्स Australia में बिल्कुल भी अप्लाई नहीं करना। मेरी हाथ जोड़ के विनती है बच्चों से, विदाउट आईएल्ट्स अप्लाई नहीं करना। सर नेक्स्ट क्वेश्चन भी मेरे ख्याल से मुझे नजर आ रहे हैं।
हाँ जी, क्वेश्चन आ गए हैं सर, प्रीत जी का है, मैं आपको दे रहा हूँ सर।
जी सर। सर मेरा वैसे सी ओ ई आ चुकी है, डीकन University Australia एम्बेसी में फाइल बारह नवंबर के बाद लगानी है क्योंकि अठारह की तब होना है। हाँ जी, कोई प्रॉब्लम नहीं है प्रीत, आपका इंटेक फेब होगा तो एवरेज सिक्सटी डेज पहले फाइल लगानी चाहिए, तो बिल्कुल ठीक है, कोई प्रॉब्लम नहीं है, आप अपनी फाइल लॉन्च कीजिए। एक सर सवाल मैंने और भी देखा था, आ,
Canada ये वाला होगा जी, आफ्टर फर्स्ट रिफ्यूजल।
हाँ जी, Suraj Kumar, Suraj Canada after one refusal now apply करूं जनवरी इंटेक For एम बी ए। सूरज देखिए, आपने बेसिक बताया है मुझे, रिफ्यूजल आया है, कोई बात नहीं, हम बिल्कुल दोबारा अप्लाई कर सकते हैं, ठीक है। मेरी आपसे क्या दरख्वास्त रहेगी कि आप हमारे साथ एक बार मिल लीजिए या हमें कॉल कर लीजिए, क्योंकि हमें ये चेक करना होगा कि आपने कौन से कॉलेज या University में पहले अप्लाई किया, किस प्रोग्राम में अप्लाई किया, आपका क्या आईएल्ट्स स्कोर है, आपकी क्या बैकग्राउंड है, आपकी एस ओ पी में क्या लिखा हुआ था, आपने फंड्स कैसे शो किए थे। अगर आपने पहले एम बी ए में अप्लाई किया और आपकी ऑलरेडी मास्टर्स हो रखी है तो शायद हम कोई और ऑप्शन एक्सप्लोर करें, जैसे मास्टर्स इन मैनेजमेंट स्पेशलाइजेशन है, प्रोजेक्ट मैनेजमेंट है, Post ग्रेड डिप्लोमा प्रोग्राम्स भी दो साल के अवेलेबल हैं। हम रीजन का डिफरेंशिएशन भी ला सकते हैं, जैसे कि हम सस्कैचुअन या नोवा स्कोशिया को एक्सप्लोर करेंगे आपके लिए, क्योंकि वहां पे प्रोबेबिलिटी ऑफ वीजा का डिफरेंशिएशन भी आ सकता है। सो so, आप हमें कॉल कीजिए, मेरे साथ डायरेक्टली आप बात कर सकते हैं या फिर आप हमारे ऑफिस भी विजिट कर सकते हैं। We will be happy to help you out. आप बिल्कुल दोबारा फाइल लगा सकते हो। सूरज, और कुछ पूछना चाहेंगे आप?
हाँ जी सर।
एक सर स्टूडेंट मुझे दिख रहे हैं, अकाल कौर।
सो
गुड इवनिंग अकाल। अकाल, क्या क्वेश्चन है आपका?
बेटा पूछ लो सवाल, पांच दस मिनट हैं अभी हम। अब ये थ्री थर्टी से रेगुलर सेशन चला करेगा दिवाली ऑनवर्ड्स।
यस बिल्कुल
मैं और अमन जी ही उसमें हुआ करेंगे।
जी। अकाल, आप पूछ सकते हो, क्या क्वेश्चन है आपका?
चलिए, कोई बात नहीं। हाँ जी, आ गया। ਯੂਕੇ Study ਲਾਉਣਾ ਹੈ, ਬਟ ਮੇਰਾ ਬਾਈ ਦੀ ਟਵੈਲਥ ਹੈ। ਯੂਕੇ Study ਚ ਲਾਉਣਾ ਜੀ ਇਹਨਾਂ ਨੇ।
ਬਿਲਕੁਲ ਸਰ, ਕੋਈ ਪ੍ਰੋਬਲਮ ਨਹੀਂ ਹੈ। ਦੋ ਹਜ਼ਾਰ ਬਾਈ ਪਾਸ ਆਊਟ ਬੱਚੇ ਨੂੰ ਬਿਲਕੁਲ ਅਸੀਂ ਹੈਲਪ ਕਰ ਸਕਦੇ ਹਾਂ। ਜੇ ਤੁਸੀਂ C B S E background ਤੋਂ ਹੋ ਜਾਂ ਪੰਜਾਬ ਬੋਰਡ ਬੈਕਗ੍ਰਾਉਂਡ ਤੋਂ ਹੋ, ਅਸੀਂ ਵਿਦਆਊਟ ਆਇਲਸ ਵੀ ਤੁਹਾਡੇ ਲਈ ਐਕਸਪਲੋਰ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈ। ਤਿੰਨ ਸਾਲ ਦਾ gap is not an issue, Akal. You can contact me or my team, we will give you the best option. IELTS ਕੀਤੀ ਹੋਈ ਹੈ, ਆਇਲਸ ਜਾਂ ਪੀਟੀਈ? ਜੇ ਨਹੀਂ ਕੀਤੀ ਹੋਈ ਤੇ ਬਾਰ੍ਹਵੀਂ ਦੇ ਵਿੱਚ ਕੀ ਸਕੋਰ ਹੈ ਤੁਹਾਡਾ? ਬਾਰ੍ਹਵੀਂ ਚ ਓਵਰਆਲ ਤੇ ਬਾਰ੍ਹਵੀਂ ਚ ਇੰਗਲਿਸ਼ ਚ ਕੀ ਸਕੋਰ ਹੈ? ਕਿਹੜੀ Stream ਦੇ ਵਿੱਚ ਹੋ ਤੁਸੀਂ?
ਬੜੇ ਅੱਛੇ ਸਕੋਰ ਹੈ ਜੀ, P S C B ninety percent.
Very good, very good. And ਬਾਰ੍ਹਵੀਂ ਦੇ ਵਿੱਚ ਇੰਗਲਿਸ਼ ਚੋਂ ਕੀ ਸਕੋਰ ਆ? ਜੇ ਤੁਹਾਡੀ ਕੋਈ ਲੋਕੇਸ਼ਨ ਪ੍ਰੈਫਰੈਂਸ ਨਹੀਂ ਹੈਗੀ ਯੂਕੇ ਚ, ਜਿੱਦਾਂ ਲੰਡਨ, ਬਰਮਿੰਘਮ ਕਿਤੇ ਜਾਣਾ ਹੋਵੇ, ਕੋਈ ਪ੍ਰੈਫਰੈਂਸ ਨਹੀਂ ਹੈਗੀ, ਤਾਂ ਵੀ ਅਸੀਂ ਤੁਹਾਨੂੰ ਹੈਲਪ ਕਰ ਸਕਦੇ ਹਾਂ। Arts with maths, no IELTS.
ਬਹੁਤ ਹੀ ਵਧੀਆ।
ਉਹ ਠੀਕ ਹੈ ਬੇਟਾ, ਬਟ ਬਾਰ੍ਹਵੀਂ ਦੇ ਵਿੱਚ ਇੰਗਲਿਸ਼ ਕੀਤੀ ਹੈ ਨਾ, ਇੰਗਲਿਸ਼ ਚੋਂ ਕਿੰਨੇ ਨੰਬਰ ਆ ਬਾਰ੍ਹਵੀਂ ਦੇ? ਬਾਰ੍ਹਵੀਂ ਦੀ ਇੰਗਲਿਸ਼ ਚੋਂ ਤੁਹਾਡੇ ਕਿੰਨੇ ਨੰਬਰ ਹੈਗੇ ਆ? ਟਵੈਲਥ ਇੰਗਲਿਸ਼ ਚੋਂ ਤੁਸੀਂ ਕੀ ਸਕੋਰ ਕੀਤਾ ਹੈ? ਜੇ ਤੁਸੀਂ ਮੈਨੂੰ ਉਹ ਦੱਸ ਸਕੋ ਤਾਂ ਮੈਂ ਡੈਫੀਨੇਟਲੀ ਤੁਹਾਨੂੰ ਹੈਲਪ ਕਰ ਦੂੰਗਾ।
ਅੱਸੀ, ਬਹੁਤ ਅੱਛੇ ਸਕੋਰ ਹੈ।
ਹੋ ਜਾਏਗਾ, ਵਿਦਆਊਟ ਆਇਲਸ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ। Without IELTS we can help you out.
ਚਲੋ।
ਠੀਕ ਹੈ ਜੀ, without IELTS we can explore options for you in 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 U K. ਠੀਕ ਹੈ ਜੀ, ਇੱਕ ਚੰਗੀ University ਹੈ ਯੂਕੇ ਦੇ ਅੰਦਰ, University ਆਫ ਸੰਡਰਲੈਂਡ। ਉਸ ਤੋਂ ਬਾਅਦ ਦੂਸਰੀ University ਹੈ University ਆਫ ਲੈਸਟਰ। ਠੀਕ ਹੈ, ਸੰਡਰਲੈਂਡ ਲੋਕੇਸ਼ਨ ਦੇ ਉੱਤੇ University ਹੈ ਇੱਕ ਤੇ ਦੂਜੀ ਲੈਸਟਰ ਦੇ ਵਿੱਚ ਹੀ ਹੈ। Leicester is dominated by Punjabi community and best part ਇਹ ਹੈ ਕਿ ਤੁਸੀਂ ਇੱਥੇ ਇੱਥੋਂ ਪੰਜ ਹਜ਼ਾਰ ਪਾਉਂਡ ਪੇ ਕਰਕੇ ਵੀ ਆਪਣੀ ਫਾਈਲ ਲੌਜ ਕਰ ਸਕਦੇ ਹੋ। ਬਾਕੀ ਦੀ ਫੀਸ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੀ ਹੈ। ਇਹ University ਦੀ ਪਾਲਿਸੀ ਹੈ ਉੱਥੇ ਜਾ ਕੇ। ਸੋ ਬਿਲਕੁਲ ਹੋ ਸਕਦਾ ਹੈ ਕੱਲ, ਬਹੁਤ ਵਧੀਆ ਆਪਸ਼ਨ ਹੈ ਤੁਹਾਡੇ ਲਈ।
ਚਲੋ।
ਠੀਕ ਹੈ, we can definitely help you out. ਤੁਸੀਂ ਸਾਡੇ ਨਾਲ ਸੰਪਰਕ ਕਰੋ, ਮੇਰੀ ਟੀਮ ਨਾਲ ਗੱਲ ਕਰੋ। ਅੱਜ ਦੇ ਅੱਜ ਹੀ ਮੈਂ ਤੁਹਾਡਾ ਪ੍ਰੋਸੈਸ ਸ਼ੁਰੂ ਕਰ ਸਕਦਾ ਹਾਂ। ਇਨਫੈਕਟ ਅਸੀਂ ਜਨਵਰੀ ਇਨਟੇਕ ਲਈ ਵੀ ਅਪਲਾਈ ਕਰ ਸਕਦੇ
ਅੱਛਾ, ਜਨਵਰੀ ਇਨਟੇਕ ਲਈ ਵੀ ਹੋ ਸਕਦਾ। ਅੱਜ ਤੁਸੀਂ ਮੋਹਾਲੀ ਆਫਿਸ ਬੈਠੇ ਹੋ ਜੀ ਜਾਂ ਚੰਡੀਗੜ੍ਹ ਆਫਿਸ?
ਜੀ। ਅੱਜ ਸਰ ਮੈਂ ਮੋਹਾਲੀ ਆਫਿਸ ਮੋਹਾਲੀ ਆਫਿਸ ਦੇ ਵਿੱਚ ਮੌਜੂਦ ਹਾਂ।
ਬਿਲਕੁਲ ਠੀਕ ਹੈ। ਤੁਸੀਂ ਇੱਥੇ ਬੈਠ ਕੇ ਮੇਰੇ ਨਾਲ ਸ਼ੋਅ ਕਰਨਾ, ਕਿਉਂਕਿ ਇੱਥੇ ਤੁਹਾਡੀ ਲਾਈਟ ਵੀ ਬਿਲਕੁਲ ਪ੍ਰੋਪਰ ਹੈ।
ਬਿਲਕੁਲ ਠੀਕ ਸਰ, ਬਿਲਕੁਲ ਬਿਲਕੁਲ।
ਪ੍ਰੋਪਰ ਤੁਹਾਡੀ ਆਡੀਓ ਔਰ ਵਿਜ਼ੂਅਲ ਪ੍ਰੋਪਰ ਹੈ। ਸੋ Thank you ਕਰਦੇ ਹਾਂ ਸਰ, ਤੇ ਦੀਵਾਲੀ ਤੋਂ ਬਾਅਦ ਅਸੀਂ, ਵਿਸ਼ਵਕਰਮਾ ਦਿਵਸ ਤੋਂ ਬਾਅਦ ਫਿਰ ਅਸੀਂ ਵਾਪਸ ਰੈਗੂਲਰ ਡੇਲੀ ਲਾਈਫ ਦੇ ਵਿੱਚ ਅਸੀਂ ਜੁੜਾਂਗੇ ਮੰਡੇ ਟੂ ਫਰਾਈਡੇ।
ਜੀ। Thank you.
ਸੋ ਅਕਾਲ ਵੱਲੋਂ thank you ਆਇਆ, thank you ਬੇਟਾ। ਸੋ ਤੁਸੀਂ ਸਕਰੀਨ
thank you ਅਕਾਲ, ਮੈਂ ਤੁਹਾਡੇ ਕਾਲ ਦੀ ਵੇਟ ਕਰੂੰਗਾ।
ਸਕਰੀਨ ਦੇ ਉੱਪਰ ਨੰਬਰ ਹੈ, ਸਟੂਡੈਂਟ ਕਿਸੇ ਵੀ time even after ਦਾ ਸ਼ੋਅ ਤੁਸੀਂ ਅਮਨਦੀਪ ਜੀ ਦੇ ਨਾਲ Direct ਗੱਲ ਕਰ ਸਕਦੇ ਹੋ ਔਰ ਤੁਸੀਂ ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਜ਼ੀਰੋ ਚਾਰ ਇੱਕ ਦੋ ਇਹ ਨੰਬਰ ਸੇਵ ਕਰਕੇ ਰੱਖੋ। ਤੁਸੀਂ ਇੰਡੀਆ ਦੇ ਵਿੱਚੋਂ ਕਿਤੋਂ ਵੀ ਗੱਲ ਕਰ ਸਕਦੇ ਹੋ, ਆਨਲਾਈਨ ਤੁਸੀਂ ਆਪਣੀ ਫਾਈਲ ਮੂਵ ਕਰ ਸਕਦੇ ਹੋ। So thank you so much Amandeep ji, ਫਿਰ ਦੀਵਾਲੀ ਤੋਂ ਬਾਅਦ ਸਾਡੀ ਮੁਲਾਕਾਤ ਹੁੰਦੀ ਹੈ ਸਰ। Thank you ਜੀ,
ਮਿਲਾਂਗੇ ਜੀ, thank you ਜੀ, thank you.
Thank you.